Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆਏ, ਹੋਪ ਤੁਸੀਂ ਵੀ ਸਾਰੇ ਠੀਕ ਹੋਵੋਗੇ। ਤੇ ਟਾਈਮ ਹੈਗਾ ਇੱਥੇ ਜੀ ਮਾਰਨਿੰਗ ਦਾ 6 ਵਜੇ ਦਾ ਤੇ ਬਾਰਿਸ਼ ਪੈ ਰਹੀ ਹੈ। ਤੇ ਮੈਂ ਅੱਜ ਲੇਟ ਉੱਠੀ ਹਾਂ, ਇਸ਼ਨਾਨ ਕਰਕੇ, ਵਾਸ਼ਰੂਮ ਸਾਫ਼ ਕਰਕੇ ਤੇ ਹੁਣ ਆਈ ਹਾਂ। ਤੇ ਚਲੋ ਅੱਜ ਕੰਮ ਕਰਾਂਗੇ, ਸ਼ੇਅਰ ਕਰਾਂਗੇ ਤੁਹਾਡੇ ਨਾਲ, ਅੱਗੇ ਵੀ ਦਿਖਾਉਂਦੀ ਹਾਂ ਤੁਹਾਨੂੰ। ਨੇਰ ਘੇਰ ਹੋਇਆ ਪਿਆ, ਲਾਈਟਾਂ ਬੰਦ ਕੀਤੀਆਂ। ਬੱਦਲ ਹੋਏ ਪਏ। ਮੀਂਹ ਕਰਕੇ ਪਾਰਕ 'ਚ ਕੋਈ ਨਹੀਂ ਆਇਆ।
ਹਾਂਜੀ ਫਰੈਂਡਸ, ਤੇ ਇੱਥੇ ਮੈਂ ਥੱਲੇ ਆ ਗਈ ਸੀ ਮੰਮੀ ਕੋਲ ਤੇ ਆਹ ਵਾਲਾ ਰੈਕ ਜਿਹੜਾ ਸੀ ਮੈਂ ਲੈ ਕੇ ਆਈ ਸੀ ਤੇ ਇਹਦੀਆਂ ਪਾਈਪ ਜਿਹੜੀਆਂ ਨਾ, ਰੈਕ ਨਹੀਂ, ਜਾਣੀ ਕਿ ਸਟੈਂਡ ਲੈ ਕੇ ਆਈ ਸੀਗੀ ਤੇ ਸਟੈਂਡ ਦੀਆਂ ਨਾ ਪਾਈਪ ਬਹੁਤ ਮੋਟੇ ਸੀ। ਬਹੁਤ ਸੋਹਣਾ ਬਾਹਰ ਮੀਂਹ ਆ ਰਿਹਾ ਦੇਖੋ। ਤੇ ਚਲੋ ਇੱਥੇ ਮੰਮੀ ਨੂੰ ਨਾ ਇੱਥੇ ਰੱਖ ਦਾਂਗੇ ਇੱਧਰ ਬਰਾਂਡੇ 'ਚ ਤੇ ਇੱਥੇ ਤੌਲੀਆ ਵਗੈਰਾ ਟੰਗਣਾ ਜਿਹੜਾ ਸੌਖਾ ਹੋ ਜਾਊਗਾ। ਤਾਰਾਂ ਦੇ ਉੱਪਰ ਨਾ ਮੰਮੀ ਕੋਲ ਨਾ ਉੱਪਰ ਨਹੀਂ ਪਾਏ ਜਾਂਦੇ ਤੇ ਇਸ ਕਰਕੇ ਫਿਰ ਇਹ ਰੈਕ ਸਟੈਂਡ ਲਿਆ ਕੇ ਦਿੱਤਾ ਸੀ ਮੰਮੀ ਨੂੰ। ਤੇ ਸਟੈਂਡ ਇਹ 2600-2700 ਦਾ ਆਇਆ ਸੀ, ਸੋਹਣਾ ਸਟੈਂਡ ਭਾਰਾ। ਤੇ ਇਸ ਤੋਂ ਬਾਅਦ ਫਿਰ ਮੈਂ ਆ ਗਈ ਸੀ ਇੱਧਰ। ਫਿਰ ਮੈਂ ਕਿਹਾ ਮੰਮੀ ਸੋਫਿਆਂ ਦੇ ਕਵਰ ਝਾੜਨ ਲੱਗੀ ਸੀਗੀ ਤੇ ਇੱਧਰ ਗਮਲੇ ਪਏ ਸੀ ਤੇ ਮੈਂ ਸੋਚ ਰਹੀ ਸੀ, ਮੈਂ ਕਿਹਾ ਇਹਨਾਂ ਬਾਰਿਸ਼ ਜਿਹੀ ਆ ਰਹੀ, ਇਹਨਾਂ ਨੂੰ ਬਾਹਰ ਰੱਖਦੀ ਹਾਂ ਤੇ ਇਹਨਾਂ ਵਿੱਚ ਨਾ ਕੁਛ ਲਗਾਉਂਦੇ ਹਾਂ। ਪਹਿਲਾਂ ਸ਼ਾਇਦ ਦੀਦੀ ਲਗਾ ਕੇ ਗਏ ਸੀ ਕੁਛ ਤੇ ਮੈਂ ਕਿਹਾ ਉਹ ਸੜ ਗਏ ਬੂਟੇ ਤੇ ਮੈਂ ਕਿਹਾ ਇਹਦੇ 'ਚ ਹੈਗੇ ਸੀ, ਹੋਰ ਲਗਾਉਂਦੇ ਹਾਂ। ਤੇ ਇਸ ਤੋਂ ਬਾਅਦ ਫਿਰ ਮੈਂ ਇਹ ਸੋਫੇ ਵਗੈਰਾ ਝਾੜ ਕੇ ਫਿਰ ਮੈਂ ਬੈੱਡ ਸ਼ੀਟਾਂ ਝਾੜਨ ਲੱਗ ਗਈ। ਮੰਮੀ ਬਾਹਰ ਬੈਠੇ ਸੀਗੇ ਤੇ ਸਾਡੇ ਨਾਲ ਵਾਲੇ ਗੁਆਂਢੀਆਂ ਦੇ ਨਾ ਬਹੁਤ ਜਵਾਨ ਨਾ ਮੁੰਡੇ ਦੀ ਡੈਥ ਹੋ ਗਈ ਸੀਗੀ ਤੇ ਵਰਿੰਦਰ ਉੱਥੇ ਗਏ ਹੋਏ ਸੀਗੇ ਤੇ ਰੀਤਾ ਇੱਥੇ ਆ ਗਈ ਸੀ। ਫਿਰ ਮੈਂ ਥੱਲੇ ਮੰਮੀ ਕੋਲ ਬੈਠੇ ਰਹੀ ਕਾਫੀ ਚਿਰ ਤੇ ਜਦੋਂ ਉੱਪਰ ਆਈ ਇੱਥੇ 11 ਵੱਜ ਗਏ ਸੀ। ਫਿਰ ਆ ਕੇ ਛੇਤੀ ਛੇਤੀ ਚਾਦਰਾਂ ਝਾੜੀਆਂ। ਚਾਦਰਾਂ ਝਾੜ ਕੇ, ਕਿਉਂਕਿ ਤੇ ਮੈਂ ਡਸਟਿੰਗ ਵਗੈਰਾ ਜਲਦੀ ਕਰ ਲੈਂਦੀ ਹੁੰਦੀ ਹਾਂ। ਤੇ ਵਰਿੰਦਰ ਚਲ ਗਏ ਸੀ, ਉਹਨਾਂ ਦਾ ਅੰਤਿਮ ਸੰਸਕਾਰ ਸੀ ਤੇ ਫਿਰ ਉੱਥੇ ਜਾਣਾ ਸੀਗਾ ਤੇ ਉਹ ਉੱਥੇ ਚਲ ਗਏ ਤੇ ਮੈਂ ਫਿਰ ਇੱਧਰ ਲੱਗ ਗਈ ਸੀ। ਪਹਿਲਾਂ ਬਰਤਨ ਸਾਫ਼ ਕੀਤੇ ਥੋੜ੍ਹੇ ਜਿਹੇ, ਚਾਹ ਵਗੈਰਾ ਬਣਾ ਕੇ ਪੀਤੀ ਤੇ ਫਿਰ ਮੈਂ ਇਹ ਝਾੜਨ ਲੱਗ ਗਈ, ਚਾਦਰਾਂ ਵਗੈਰਾ ਬਦਲੀਆਂ ਅਤੇ ਮੈਂ ਨਾ ਪੱਖੇ ਵਗੈਰਾ ਸਾਫ਼ ਕੀਤੇ ਅਤੇ ਪੌੜੀ ਇੱਥੇ ਹੀ ਰੱਖੀ ਹੋਈ ਸੀ। ਫਿਰ ਮੈਂ ਕਿਹਾ ਪਹਿਲਾਂ ਸਵੇਰੇ ਸਵੇਰੇ ਪੱਖੇ ਹੀ ਸਾਫ਼ ਕੀਤੇ ਸੀ ਅਤੇ ਫਿਰ ਰੀਤਾ ਨੂੰ ਕਿਹਾ ਬਾਹਰ ਰੱਖ ਦੇ। ਇਸ ਤੋਂ ਬਾਅਦ ਇਹ ਉੱਪਰ ਫੋਟੋਆਂ ਲੱਗੀਆਂ ਸੀ ਗੁਰੂ ਸਾਹਿਬ, ਇਹਨਾਂ ਨੂੰ ਮੈਂ ਸਾਫ਼ ਕਰਨਾ ਸੀਗਾ, ਸੱਚੇ ਪਾਤਸ਼ਾਹ ਦੀਆਂ ਫੋਟੋਆਂ ਨੂੰ। ਕਾਫੀ ਦਿਨ ਹੋ ਗਏ ਮੈਂ ਫੋਟੋਆਂ 'ਤੇ ਨਾ ਕੱਪੜਾ ਨਹੀਂ ਸੀ ਮਾਰਿਆ ਅਤੇ ਅੱਜ ਇਹਨਾਂ ਨੂੰ ਕੱਪੜਾ ਮਾਰ, ਉਹੀ ਨਾ ਜਿਵੇਂ ਇੱਕ ਵਾਰੀ ਕੰਮ ਸ਼ੁਰੂ ਕਰਨ ਲੱਗ ਜਾਓ ਤਾਂ ਫਿਰ ਹੋਰ ਤੇ ਹੋਰ ਨਿਕਲੀ ਜਾਂਦੇ। ਇੱਥੇ ਮੈਂ ਚਾਦਰ ਝਾੜ ਲਈ ਸੀ, ਫਿਰ ਮੈਂ ਦੇਖਿਆ ਮੈਂ ਉੱਪਰ ਡਸਟਿੰਗ ਕਰਕੇ ਅਤੇ ਫਿਰ ਮੈਂ ਕਿਹਾ ਚੱਲ ਇਹਨਾਂ ਨੂੰ ਫੋਟੋਆਂ ਨੂੰ ਝਾੜਾਂਗੀ। ਅਤੇ ਹੋਰ ਨਿੱਕੇ ਨਿੱਕੇ ਕੰਮ ਸੀਗੇ ਹੈ ਨਾ, ਸਾਰੇ ਡਸਟਿੰਗ ਕੀਤੀ। ਇੱਧਰ ਮਸ਼ੀਨਾਂ ਦੇ ਉੱਤੇ ਇੱਕ ਮੈਂ ਕਛਹਿਰੇ ਕੱਟ ਕੇ ਰੱਖੇ ਸੀ 4-5, ਇਹ ਮੈਂ ਬੇਟੀ ਵਾਸਤੇ ਕਛਹਿਰੇ ਕੱਟੇ ਹੋਏ, ਉਹਨੂੰ ਭੇਜਣੇ ਨੇ ਬਾਹਰ ਅਤੇ ਉਹ ਸੀਣੇ ਸੀ। ਮੈਂ ਕਿਹਾ ਜਦੋਂ ਗਈ ਸੀ ਉਦੋਂ ਬਣਾ ਕੇ ਭੇਜੇ ਸੀਗੇ ਅਤੇ ਫਿਰ ਹੁਣ ਮੰਮੀ ਕੋਈ ਕਿਸੇ ਨੇ ਜਾਣਾ ਸੀ ਅਤੇ ਮੈਂ ਕਿਹਾ ਚਲੋ ਕਛਹਿਰੇ ਜਿਹੜੇ ਮੈਂ ਸੀ ਲਾਂ। ਅਤੇ ਇੱਥੇ ਸਾਰਾ ਫਿਰ ਨਿੱਕਾ ਨਿੱਕਾ ਕੰਮ ਕਰਦੇ ਕਰਦੇ ਕਿੰਨਾ ਟਾਈਮ ਲੱਗ ਗਿਆ। ਅਤੇ ਇਹ ਕੁਰਸੀਆਂ ਨੂੰ ਮੈਂ ਬਾਹਰ ਰੱਖਤਾ ਬਾਲਕੋਨੀ 'ਚ। ਮੈਂ ਕਿਹਾ ਜਦੋਂ ਵੀ ਹੁਣ ਮੀਂਹ ਵਗੈਰਾ ਪੈਂਦਾ ਫਿਰ ਦਿਲ ਕਰਦਾ ਬਾਹਰ ਬੈਠਣ ਨੂੰ। ਅਤੇ ਮੈਂ ਰੀਤਾ ਨੂੰ ਕਿਹਾ ਮੈਂ ਸਫਾਈ ਕਰਦੇ ਅੱਜ ਨਾ, ਅੱਜ ਮੈਂ ਕਛਹਿਰੇ ਸੀਣੇ ਆ। ਅਤੇ ਇੱਥੇ ਕੰਮ ਕਰ ਲਿਆ ਸੀ ਸਾਰਾ। ਫਿਰ ਇਸ ਤੋਂ ਬਾਅਦ ਮੈਂ ਇੱਧਰ ਰੈਕ ਵਗੈਰਾ ਜੁੱਤੀਆਂ ਵਾਲਾ ਸਾਰਾ ਇੱਥੇ ਕੱਪੜਾ ਮਾਰ ਦਿੱਤਾ। ਅਤੇ ਇੱਧਰ ਅਲਮਾਰੀਆਂ ਜਿਹੜੀਆਂ ਇਹਨਾਂ ਦੇ ਉੱਪਰ ਵੀ ਜਿੰਨਾ ਡਸਟ ਬੰਦ ਰਹਿੰਦਾ, ਪਰ ਫਿਰ ਵੀ ਨਾ ਥੋੜ੍ਹੀ ਥੋੜ੍ਹੀ ਡਸਟ ਆਉਂਦੀ ਰਹਿੰਦੀ ਆ। ਅਤੇ ਇਹ ਸਾਰਾ ਜਿੱਥੇ ਜਿੱਥੇ ਮੇਰਾ ਹੱਥ ਵੱਜਦਾ ਉੱਥੇ ਉੱਥੇ ਮੈਂ ਨਾਲ ਨਾਲ ਕਰੀ ਗਈ, ਪੋਚੇ ਮਾਰਨ ਲੱਗ ਗਈ। ਅਤੇ ਫਿਰ ਮੈਂ ਉੱਧਰ ਫੋਟੋਆਂ ਵਗੈਰਾ ਵੀ ਸਾਫ਼ ਕੀਤੀਆਂ। ਇਸ ਤੋਂ ਬਾਅਦ ਕੱਪੜੇ ਜਿਹੜੇ ਮੈਂ ਧੋਤੇ ਹੋਏ ਸੀਗੇ ਉਹ ਲੈ ਕੇ ਆਵਾਂਗੀ। ਅਤੇ ਇਹ ਮੈਂ ਬੈੱਡ ਦੇਖ ਰਹੀ ਸੀ, ਮੈਂ ਇਹਦੇ ਪਿੱਛੇ ਦੇਖਿਆ ਇਹ ਸ਼ੋਕੇਸ ਹੈਗਾ ਬੈੱਡ ਦੇ ਪਿੱਛੇ, ਅਤੇ ਦੇਖਿਆ ਤਾਂ ਇੱਥੇ ਵੀ ਜਾਲੇ ਲੱਗੇ। ਫਿਰ ਮੈਂ ਇਹਦੇ ਵਿੱਚ ਵੀ ਸਾਰੇ ਸਾਫ਼ ਕੀਤਾ, ਉੱਤੇ ਟਿਊਬਲਾਈਟ ਵਗੈਰਾ ਮੈਂ ਲਾ ਕੇ ਸਾਰੀ ਸਾਫ਼ ਕੀਤੀ। ਅਤੇ ਚਾਦਰ ਫਿਰ ਮੈਂ ਦੁਬਾਰਾ ਝਾੜ ਕੇ ਫਿਰ ਦੁਬਾਰਾ ਵਿਛਾਉਣੀ ਪਈ ਮੈਨੂੰ, ਕਿਉਂ ਮੈਂ ਦੇਖਿਆ ਕਿ ਟਿਊਬਲਾਈਟ ਤੇ ਵੀ ਡਸਟ ਜਿਹੀ ਲੱਗ ਰਹੀ ਸੀ ਮੇਰੇ ਨੂੰ। ਅਤੇ ਇਹ ਵੀ ਮੈਂ ਲਾ ਕੇ ਇੱਦਾਂ ਸਾਫ਼ ਕਰ ਲੈਂਦੀ ਹੁੰਦੀ ਹਾਂ। ਹਫ਼ਤੇ ਦੋ ਹਫ਼ਤੇ ਵੈਸੇ ਤਾਂ ਕੱਪੜਾ ਮਾਰਦੀ ਰਹਿੰਦੀ, ਪਰ ਅੱਜ ਮੈਂ ਲਾ ਕੇ ਹੀ ਸਾਫ਼ ਕੀਤੀ ਸੀ। ਜ਼ਿਆਦਾ ਗੰਦੀ ਤਾਂ ਨਹੀਂ ਸੀ, ਪਰ ਫਿਰ ਵੀ ਜੇ ਕੰਮ ਕਰਨ ਲੱਗੇ ਫਿਰ ਮੈਨੂੰ ਹੁੰਦਾ ਕਿ ਸਾਰਾ ਕੰਮ ਕਰ ਲਓ। ਅਲਮਾਰੀਆਂ ਵਗੈਰਾ ਦੇ ਉੱਪਰ ਵੀ ਕੱਪੜਾ ਮਾਰਿਆ ਸਾਰੇ। ਉਸ ਤੋਂ ਬਾਅਦ ਮੈਂ ਚਾਦਰ ਝਾੜੀ ਸੀ ਇਹ ਵਾਲੀ ਦੁਬਾਰਾ, ਅਤੇ ਇਹ ਝਾੜ ਕੇ ਫਿਰ ਮੈਂ ਕੱਪੜੇ ਸਾਰੇ ਲਾ ਕੇ ਲਿਆਂਦੇ ਬਾਹਰੋਂ ਅਤੇ ਉਹਨਾਂ ਨੂੰ ਮੈਂ ਜੋੜਨਾ ਸੀਗਾ। ਕਾਫੀ ਅੱਜ ਬਹੁਤ ਜ਼ਿਆਦਾ ਕੰਮ ਕੀਤਾ ਅਤੇ ਇੱਕ ਨਾਲ ਥੋੜ੍ਹਾ ਜਿਹਾ ਨਾ ਲਾਗੇ ਮਰਗ ਹੋ ਗਈ ਅਤੇ ਉਹਦੇ ਕਰਕੇ ਵੀ ਨਾ ਮੇਰਾ ਮਨ ਬੜਾ ਖਰਾਬ ਹੋਇਆ। ਮਤਲਬ ਜੇ ਨਾ ਦੇਖੇ ਤਾਂ ਕੋਈ ਗੱਲ ਨਹੀਂ, ਮੈਂ ਨਾ ਦੇਖ ਲਿਆ ਜਦੋਂ ਜਾਣ ਲੱਗੇ ਆਂਟੀ ਨੂੰ ਦੇਖਿਆ ਨਾ, ਅਤੇ ਮੈਨੂੰ ਬਹੁਤ ਮਨ ਖਰਾਬ ਹੋਇਆ। ਅਤੇ ਇੱਥੇ ਮੈਂ ਦੂਸਰੇ ਰੂਮ 'ਚ ਆ ਗਈ ਸੀ ਅਤੇ ਇੱਧਰ ਵੀ ਮੈਂ ਲੱਗ ਗਈ ਸੀ ਚਾਦਰਾਂ ਵਗੈਰਾ ਝਾੜਨ। ਅਤੇ ਨਾ ਗੱਦੇ ਵਗੈਰਾ ਨਾ ਵਰਿਆਮ ਬਹੁਤ ਉਛਲ ਕੁੱਦ ਕਰਦਾ।
ਚਾਦਰਾਂ ਵਗੈਰਾ। ਤੇ ਇੱਥੇ ਜਿੱਪਾਂ ਨਾ ਇਹਨਾਂ ਦੇ ਗੱਦਿਆਂ ਦੀਆਂ ਨਾ ਖਰਾਬ ਹੋ ਗਈਆਂ, ਮੈਂ ਜਿੱਪਾਂ ਲੈ ਕੇ ਆਉਣੀਆਂ ਤੇ ਇਹਨਾਂ ਦੇ ਕਵਰਾਂ 'ਤੇ ਲਗਾਉਣੀਆਂ। ਤੇ ਇੱਧਰ ਮੈਂ ਹੁਣ ਬੈੱਡਸ਼ੀਟ ਪਹਿਲੀ ਵਾਲੀ ਚੱਕ ਦਿੱਤੀ ਸੀ। ਵਰਿਆਮ ਰੋਜ਼ ਹੀ ਕਹਿ ਰਿਹਾ ਸੀ ਡਾਰਕ ਵਾਲੀ ਤੁਸੀਂ ਵਿਛਾਤੀ ਮੇਰੇ ਰੂਮ 'ਚ, ਤੇ ਇਹਨੂੰ ਚੱਕੋ। ਫਿਰ ਮੈਂ ਇਹ ਵਾਲੀ ਲਾਈਟ ਚਾਦਰ ਵਿਛਾ ਦਿੱਤੀ। ਇੱਕ ਵਾਰੀ ਇਹਦੇ ਪਾਪਾ ਨੇ ਕਹਿ ਤਾ ਕਿ ਲਾਈਟ ਚਾਦਰਾਂ ਵਧੀਆ ਲੱਗਦੀਆਂ ਮੈਨੂੰ, ਤੇ ਜੇ ਕੋਈ ਵਿਛਾ ਦੋ ਨਾ, ਉਸੇ ਵੇਲੇ ਕਹਿਣ ਲੱਗ ਜਾਂਦਾ ਕਿ ਮੈਨੂੰ ਲਾਈਟ ਚਾਦਰਾਂ ਪਸੰਦ ਹੈ। ਬੱਚੇ ਨੂੰ ਉਹੀ ਨਾ ਹੁੰਦਾ ਕਿ ਜਿਹੜੀ ਗੱਲ ਵੱਡੇ ਕਹਿਣ 'ਤੇ ਹੋ ਜਾਂਦਾ। ਉਹ ਵੀ ਕਹਿੰਦਾ ਮੈਨੂੰ ਲਾਈਟ ਚਾਦਰਾਂ ਵਧੀਆ ਲੱਗਦੀਆਂ, ਡਾਰਕ ਨਹੀਂ ਚੰਗੀਆਂ ਲੱਗਦੀਆਂ। ਤੇ ਉਹ ਕਾਟਨ ਦੀ ਸੀ ਤੇ ਮੈਂ ਚਲੋ ਵਿਛਾ ਦਿੱਤੀ। ਉਦੋਂ ਬਾਰਿਸ਼ ਪੈ ਰਹੀ ਸੀ ਤੇ ਮੈਂ ਉਹ ਚਾਦਰ ਵਿਛਾਤੀ। 2-3 ਦਿਨ ਵਿਛਾਈ ਹੈ, ਪਰ ਰੋਜ਼ ਹੀ ਕਹਿ ਰਿਹਾ ਸੀ ਚਾਦਰ ਚੁੱਕੋ ਮੰਮਾ, ਇਹ ਚਾਦਰ ਚੱਕੋ। ਮੈਂ ਕਿਹਾ ਕੋਈ ਨਹੀਂ, 1-2 ਦਿਨ ਠਹਿਰ ਜਾ, ਚੱਕ ਲੈਂਦੀ। ਫਿਰ ਮੈਂ ਇਹ ਚਾਦਰ ਕਿਸਮਿੰਟ ਦੀ ਹੈ ਤੇ ਇਹ ਵਾਲੀ ਵਿਛਾ ਦਿੱਤੀ ਸੀਗੀ। ਤੇ ਇਸ ਤੋਂ ਬਾਅਦ ਜਿਹੜੇ ਕੱਪੜੇ ਮੈਂ ਸਾਰੇ ਜਿੰਨੇ ਵੀ ਲਿਆਂਦੇ ਸੀਗੇ, ਇਹਨਾਂ ਦੇ ਸਿਰਹਾਣੇ ਦੇ ਕਵਰ ਚੜਾਵਾਂਗੀ। ਕਵਰ ਚੜਾ ਕੇ ਡਸਟਿੰਗ ਸਾਰੀ ਕਰਕੇ ਉਸ ਤੋਂ ਬਾਅਦ ਮੈਂ ਇੱਥੇ ਰੀਤਾ ਨੇ ਵਿਹੜੇ ਵਗੈਰਾ ਧੋ ਲਏ ਸੀਗੇ ਤੇ ਮੈਂ ਲੱਗ ਗਈ ਸੀਗੀ ਕੱਪੜੇ ਵਗੈਰਾ ਜੋੜਨ। ਤੇ ਕੱਪੜੇ ਉਹੀ ਨਾ ਧੋ ਲਓ ਜਿੰਨੇ ਮਰਜ਼ੀ, ਤਾਂ ਬਾਅਦ ਵਿੱਚ ਨਾ ਜਿੰਨਾ ਤੱਕ ਸਾਂਭੇ ਨਾ ਨਾ ਜਾਣ, ਉਹਨਾਂ ਤੱਕ ਬਹੁਤ ਹੁੰਦਾ ਰਹਿੰਦਾ। ਤੇ ਮੇਰੇ ਸਾਰੇ ਭੈਣ ਭਰਾ, YouTube family ਤੇ 5000 ਸਬਸਕ੍ਰਾਈਬਰ ਹੋ ਗਏ ਨੇ ਮੇਰੇ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਸਾਥ ਸਪੋਰਟ ਤੱਕ ਹੀ ਮੈਂ ਇੱਥੇ ਤੱਕ ਪਹੁੰਚੀ ਹਾਂ ਤੇ ਅੱਗੇ ਵੀ ਤੁਸੀਂ ਮੈਨੂੰ ਪਹੁੰਚਾਉਣਾ ਹੈ। ਮੇਰੀ ਬਹੁਤ ਪਿਆਰੀ YouTube family ਹੈ ਔਰ ਮੇਰੇ ਨਾਲ ਬਹੁਤ ਭੈਣਾਂ ਜੁੜੀਆਂ, ਭਰਾ ਜੁੜੇ, ਬਹੁਤ ਵਧੀਆ ਫੈਮਿਲੀ ਮੇਰੀ YouTube family, ਤੇ ਉਹਨਾਂ ਦੀ ਹੀ ਸਾਥ ਸਪੋਰਟ ਨਾਲ ਮੈਂ ਇੱਥੋਂ ਤੱਕ ਪਹੁੰਚੀ ਹਾਂ। ਤੇ ਇੱਥੇ ਰੀਤਾ ਚਲੇ ਗਈ ਸੀ, ਕਹਿੰਦੀ ਕਿ ਮੈਂ ਮੈਟ ਵਗੈਰਾ ਵਿਛਾ ਦਾਂ। ਤੇ ਇੱਥੇ ਕੱਪੜੇ ਜਿੰਨੇ ਵੀ ਸੀਗੇ ਮੈਂ ਬਾਹਰੋਂ ਲਿਆਇਆ ਸੀ ਤੇ ਇਹਨਾਂ ਨੂੰ ਹੁਣ ਮੈਂ ਜੋੜਾਂਗੀ। ਤੇ ਮੈਂ ਕਿਹਾ ਜਦ ਤੱਕ ਵਰਿੰਦਰ ਨਹੀਂ ਆਉਂਦੇ, ਤੇ ਉਹ ਕਹਿ ਰਹੇ ਸੀ, ਵਰਿੰਦਰ ਨੇ ਫੋਨ ਕਰਤਾ ਸੀ ਕਿ ਬਾਹਰ ਵਾਲੇ ਬਾਥਰੂਮ ਦਾ ਬਾਹਰੋਂ ਹੀ ਦਰਵਾਜ਼ਾ ਖੋਲ੍ਹ ਦੀਂ, ਜਦੋਂ ਮੈਂ ਆਊਂਗਾ ਤੇ ਮੈਂ ਇਸ਼ਨਾਨ ਕਰ ਲੂੰਗਾ। ਕਿ ਸਾਡੇ ਜਦੋਂ ਵੀ ਜਾਂਦੇ ਆ ਨਾ ਤੇ ਆ ਕੇ ਕੇਸੀ ਇਸ਼ਨਾਨ ਹੀ ਕਰਦੇ ਨੇ, ਉਹ ਕੱਪੜੇ ਉਤਾਰਦੇ ਨੇ, ਫਿਰ ਦੂਸਰੇ ਸੁੱਚੇ ਕੱਪੜੇ ਪਾ ਲੈਣੇ। ਤੇ ਮੈਂ ਕਿਹਾ ਠੀਕ ਆ। ਇੱਥੇ ਫੋਨ ਆ ਗਿਆ ਸੀ, ਫਿਰ ਮੈਂ ਕੱਪੜੇ ਪਹਿਲਾਂ ਜੋੜੇ ਤੇ ਉਹ ਰੀਤਾ ਜਾ ਰਹੀ ਸੀ, ਕਹਿੰਦੀ ਚਲੋ ਮੈਂ ਚੱਲਦੀ ਹਾਂ ਬਾਬੀ। ਮੈਂ ਚੱਲ ਠੀਕ ਹੈ। ਇਸ ਤੋਂ ਬਾਅਦ ਮੈਂ ਆਟਾ ਗੁੰਨ ਲਿਆ ਸੀ, ਸਬਜ਼ੀ ਨੂੰ ਤੜਕਾ ਲਾ ਲਿਆ ਸੀਗਾ ਤੇ ਫਿਰ ਮੈਂ ਕੱਪੜੇ ਜੋੜਾਂਗੀ। ਤੇ ਇੱਥੇ ਰੀਤਾ ਮੇਰੇ ਨਾਲ ਗੱਲ ਕਰਨ ਲੱਗ ਗਈ ਤੇ ਫਿਰ ਮੈਂ ਰੀਤਾ ਨਾਲ ਗੱਲ ਕਰਕੇ ਤੇ ਉਹਨੂੰ ਚਾਹ ਪਾਣੀ ਪੁੱਛਿਆ, ਚਾਹ ਬਣਾ ਕੇ ਦਿੱਤੀ, ਉਹਨੇ ਪੀਤੀ। ਤੇ ਫਿਰ ਮੈਂ ਥੋੜ੍ਹੀ ਜਿਹੀ ਰੈਸਟ ਕਰਨ ਲੱਗੀ ਤੇ ਹੱਸ ਰਹੀ ਸੀ। ਇੱਥੇ ਰੀਤਾ ਕਹਿ ਰਹੀ ਸੀ ਮੇਰੇ ਪੈਸੇ ਬੜਾ ਦਿਓ ਔਰ ਮੈਂ ਕਿਹਾ ਠੀਕ ਹੈ, ਹਾਂ ਬੜਾ ਦੇਂਗੇ, ਮਜ਼ਾਕ ਕਰ ਰਹੀ ਸੀ। ਤੇ ਉਹਨੂੰ ਇੱਕ ਹੋਰ ਕੋਠੀ 'ਚ ਕੰਮ ਮਿਲ ਗਿਆ ਤੇ ਮੈਂ ਉਹਨੂੰ ਕਹਿ ਰਹੀ ਸੀ, ਮੈਂ ਤੂੰ ਜਲਦੀ ਆ ਜਾਇਆ ਕਰ ਥੋੜ੍ਹਾ। ਤੇ ਕਹਿੰਦੀ ਭਾਬੀ ਮੈਂ ਥੋੜ੍ਹਾ ਕਿਸੇ ਦੇ ਥੋੜ੍ਹਾ ਹੈਗਾ ਵਾ ਦਿੱਕਤ ਤੇ ਉਸ ਤੋਂ ਬਾਅਦ ਆਵਾਂਗੀ। ਤੇ ਸੂਟ ਮੇਰੇ ਨਾ ਕਾਫੀ ਹੀ ਜੋੜਨ ਵਾਲੇ ਹੋ ਗਏ।
ਇੰਨੇ ਸੂਟ ਮਤਲਬ ਪ੍ਰੈਸ ਕਰਨ ਵਾਲੇ ਹੋ ਗਏ, ਆਉਣ ਜਾਣ ਵਾਲੇ ਜਿਹੜੇ ਬਾਹਰ ਦੇ ਸੂਟ ਕੱਪੜੇ ਸੀ ਉਹ ਵੀ ਪ੍ਰੈਸ ਕਰਨ ਵਾਲੇ ਪਏ ਸੀਗੇ। ਅਤੇ ਇੰਨੀ ਗਰਮੀ ਵਿੱਚ ਨਾ ਮੇਰਾ ਦਿਲ ਹੀ ਨਹੀਂ ਕਰ ਰਿਹਾ ਸੀ। ਵਰਿੰਦਰ ਦੇ ਤਾਂ ਮੈਂ ਕਰ ਦਿੰਦੀ, ਮੈਂ ਆਪਣੇ ਇੱਦਾਂ ਹੀ ਜੋੜ ਕੇ ਰੱਖ ਲੈਂਦੀ ਸੀ ਕਿ ਜਦੋਂ ਮੈਂ ਜਾਵਾਂਗੀ ਦੇਖਾਂਗੀ ਕਿ ਉਹ ਅੰਦਰੋਂ ਪ੍ਰੈਸ ਕੀਤਾ ਦੂਸਰਾ ਕੱਢ ਲੈਂਦੀ ਸੀ। ਅਤੇ ਇੱਥੇ ਮੈਨੂੰ ਭੁੱਖ ਲੱਗ ਗਈ ਸੀ, ਫਿਰ ਮੈਂ ਅਮਰੂਦ ਕੱਟ ਕੇ ਲਿਆਂਦਾ, ਨਾਲ ਇੱਕ ਖਾਧਾ। ਅਤੇ ਇੱਥੇ ਵਰਿੰਦਰ ਆ ਗਏ ਸੀਗੇ ਅਤੇ ਉਹ ਲੱਗ ਗਏ ਨਹਾਉਣ। ਅਤੇ ਫਿਰ ਮੈਂ ਕੱਪੜੇ ਵਗੈਰਾ ਦੇ ਦਿੱਤੇ ਉਹਨਾਂ ਨੂੰ। ਅਤੇ ਇਸ ਤੋਂ ਬਾਅਦ ਇਹ ਹੈਗੀ ਸ਼ਾਮ ਦੀ ਕਲਿੱਪ ਗੁਰਦੁਆਰਾ ਸਾਹਿਬ ਜਾ ਕੇ। ਅਤੇ ਇੱਥੇ ਮੇਰੇ ਮੰਮੀ ਆਏ ਸੀਗੇ ਅਤੇ ਪਰਦਿਆਂ ਨੂੰ ਠੀਕ ਕਰਨਾ ਸੀ, ਡਰਾਇੰਗ ਰੂਮ ਦੇ ਪਰਦੇ ਨਾ, ਅਤੇ ਉਹ ਲੰਬੇ ਬਹੁਤ ਆ ਗਏ ਸੀਗੇ ਪਰਦੇ ਵਾਲੇ, ਅਤੇ ਇਹਨਾਂ ਨੂੰ ਉੱਚਾ ਕਰਨਾ ਸੀਗਾ। ਅਤੇ ਇੱਥੇ ਰੋਟੀ ਪਾਣੀ ਅਸੀਂ ਖਾ ਲਿਆ ਸੀ, ਸ਼ਾਇਦ 8 ਕੁ ਵਜੇ ਦਾ ਟਾਈਮ ਸੀਗਾ ਨਾ, ਅਤੇ ਅੰਦਰ ਬੈਠੇ ਸੀਗੇ ਅਤੇ ਮੈਂ ਕਿਹਾ ਚੱਲ ਕੰਮ ਕਰ ਹੀ ਲੈਂਦੇ ਹਾਂ ਇੱਥੇ। ਇੱਦਾਂ ਕਿ ਸਾਰੇ ਜਦੋਂ ਬਹਿ ਜਾਂਦੇ ਟੀਵੀ ਵਗੈਰਾ ਦੇਖ ਲੈਂਦੇ, ਤਾਂ ਫਿਰ ਮੈਂ ਮਸ਼ੀਨ 'ਤੇ ਕੁਛ ਨਾ ਕੁਛ ਕੰਮ ਕਰ ਲੈਂਦੀ। ਜ਼ਿਆਦਾ ਟਾਈਮ ਨਹੀਂ, ਮਤਲਬ 10 ਵਜੇ ਤੋਂ ਪਹਿਲਾਂ ਪਹਿਲਾਂ ਮੈਂ ਕੰਮ ਕਰ ਲੈਂਦੀ। 10 ਵਜੇ ਤੋਂ ਬਾਅਦ ਫਿਰ ਨਾਲ ਵਾਲੇ ਪੜੋਸੀਆਂ ਦੇ ਕਿਰਾਏਦਾਰ ਰਹਿੰਦੇ, ਫਿਰ ਉਹਨਾਂ ਨੂੰ ਕਿਉਂਕਿ ਆਵਾਜ਼ ਜਾਂਦੀ ਮਸ਼ੀਨ ਦੀ, ਤਾਂ ਕਰਕੇ ਫਿਰ ਮਸ਼ੀਨ ਨਹੀਂ ਮੈਂ ਚਲਾਉਂਦੀ ਰਾਤ ਨੂੰ। ਵੈਸੇ ਤਾਂ ਮੈਂ ਅੱਗੇ 11-11 ਵਜੇ ਤੱਕ ਕੰਮ ਕਰਦੀ ਰਹਿੰਦੀ ਹੁੰਦੀ ਸੀਗੀ ਜਦੋਂ ਥੱਲੇ ਸੀਗੇ। ਅਤੇ ਇੱਥੇ ਫਿਰ ਮੈਂ ਪਰਦੇ ਸਾਰੇ ਕੀਤੇ, ਫਿਰ ਵਰਿੰਦਰ ਦੇ ਦੋ ਕਛਹਿਰੇ ਸੀ ਉਹ ਸੀਤੇ। ਅਤੇ ਮੰਮੀ ਮੇਰੇ ਨਿਸ਼ਾਨ ਲਾ ਲਾ ਕੇ ਮੈਨੂੰ ਦੇਈ ਜਾ ਰਹੇ ਸੀ, ਕਹਿੰਦੇ ਇੱਥੋਂ ਇੱਦਾਂ ਕਰ ਲੈ। ਅਤੇ ਇਹ ਮੈਂ ਕਿਹਾ ਮੰਮੀ ਦਾ ਵੀ ਬਹੁਤ ਹੋ ਜਾਂਦਾ ਕਿ ਜਦੋਂ ਮੰਮੀ ਆਉਂਦੇ ਮੇਰੇ ਕੰਮ ਜਿਹੜੇ ਪੈਂਡਿੰਗ ਕੰਮ ਪਏ ਹੁੰਦੇ ਉਹ ਵੀ ਮੇਰੇ ਨਿਕਲ ਜਾਂਦੇ। ਅਤੇ ਉਹ ਕਹਿ ਦਿੰਦੇ ਹੁੰਦੇ, ਕਿਉਂਕਿ ਉਹ ਮੇਰੇ ਲਾਗੇ ਕਹਿਣਗੇ ਮੈਂ ਕੰਮ ਕਰਦੀ ਹਾਂ, ਤੂੰ ਆਪਣਾ ਮਸ਼ੀਨ ਦਾ ਕੰਮ ਕਰ ਲੈ ਜਿਹੜਾ ਕੰਮ ਕਰਨ ਵਾਲਾ। ਅਤੇ ਹੁਣ ਮੈਂ ਵਰਿੰਦਰ ਦੇ ਕਛਹਿਰੇ ਸੀ 7-8, ਉਹ ਮੈਂ ਕੱਟੇ, ਜਸ਼ਨ ਦੇ ਕੱਟੇ, ਵਰਿਆਮ ਦੇ, ਸਾਰਿਆਂ ਦੇ ਕਛਹਿਰੇ 4-4 5-5 ਸੀ ਕੇ ਮੈਂ ਰੱਖ ਲੈਂਦੀ ਹੁੰਦੀ ਹਾਂ। ਅਤੇ ਜਿਹੜੇ ਅਗਲੇ ਸੀ ਕੇ ਰੱਖੇ ਹੁੰਦੇ ਉਹ ਮੈਂ ਕੱਢ ਕੇ ਵਰਤ ਲੈਣੇ ਹੁੰਦੇ ਆ, ਅਤੇ ਹੋਰ ਸੀ ਕੇ ਜਿਹੜੇ ਅੰਦਰ ਰੱਖ ਦੇਣੇ। ਅਤੇ ਇੱਥੇ ਮੈਂ ਕਾਫੀ ਲੰਬੇ ਸੀਗੇ ਪਰਦੇ ਅਤੇ ਬੀਜੀ ਨੇ ਨਿਸ਼ਾਨੀਆਂ ਲਗਾਈਆਂ ਹੋਈਆਂ ਸੀ ਅਤੇ ਮੈਂ ਸੀਨ ਮਾਰ ਦਿੱਤੀ। 10 ਮਿੰਟ 'ਚ ਹੀ ਕੰਮ ਹੋ ਗਿਆ ਇਹ ਵਾਲਾ। ਅਤੇ ਅਗਰ ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਲਾਈਕ ਕਰਿਆ ਕਰੋ, ਲਾਈਕ ਨਹੀਂ ਕਰਦੇ ਲਾਈਕ ਜ਼ਰੂਰ ਕਰਿਆ ਕਰੋ। ਅਤੇ ਇੱਦਾਂ ਹੀ ਮੈਂ ਇੱਕ ਦਿਨ ਵਲੋਗ ਦਿਆ ਕਰਾਂਗੀ, ਇੱਕ ਦਿਨ ਹੋਮ ਰੈਮਡੀ ਕੋਈ ਵੀ ਜਿਹੜੀ ਮੈਂ ਯੂਜ਼ ਕਰਦੀ ਹਾਂ ਅਤੇ ਉਹ ਮੈਂ ਦੱਸਿਆ ਕਰਾਂਗੀ। ਅਤੇ ਅੱਜ ਮੈਂ ਕਿਹਾ ਚਲੋ ਵਲੋਗ ਸ਼ੂਟ ਕੀਤਾ ਸੀ 2-3 ਦਿਨ ਦਾ, ਮੈਂ ਕਿਹਾ ਅੱਜ ਵਲੋਗ ਪਾਉਂਦੇ ਹਾਂ ਕਿ ਕਾਫੀ ਜਾਣੇ ਕਹਿ ਰਹੇ ਸੀ ਤੁਹਾਡਾ ਵਲੋਗ ਨਹੀਂ ਆਇਆ, ਤੁਸੀਂ ਹੋਮ ਰੈਮਡੀ ਪਾਉਣ ਲੱਗ ਗਏ। ਕਿ ਜਿਹੜੇ ਵਲੋਗ ਦੇਖਦੇ ਆ ਉਹ ਮੈਸੇਜ ਕਰਦੇ ਸੀਗੇ ਅਤੇ ਤੁਹਾਡਾ ਵਲੋਗ ਨਹੀਂ ਆ ਰਹੇ। ਅਤੇ ਮੈਂ ਕਿਹਾ ਚਲੋ ਅੱਜ ਵਲੋਗ ਵੀ ਪਾ ਦਿੰਦੇ ਹਾਂ। ਅਤੇ ਇੱਦਾਂ ਹੀ ਸਾਰੇ ਜਣੇ ਸਾਥ ਸਪੋਰਟ ਦਿਓ ਅਤੇ ਇੱਥੋਂ ਤੱਕ ਪਹੁੰਚਾਇਆ, ਅੱਗੇ ਤੱਕ ਵੀ ਤੁਸੀਂ ਪਹੁੰਚਾਉਣਾ। ਅਤੇ ਮੇਰਾ Google AdSense nahi aaya, ਤੇ ਉਹ ਮੇਰਾ ਇਸ ਵਾਰੀ YouTube ਨੇ ਨਵਾਂ ਰੂਲ ਕੱਢਿਆ ਹੋਇਆ ਕਿ ਮਤਲਬ ਜਿਹੜਾ ਜਿਵੇਂ ਪਹਿਲਾਂ Google AdSense ਆਉਂਦਾ ਸੀਗਾ ਨਾ ਡਾਕ ਰਾਹੀਂ, ਤੇ ਉੱਦਾਂ ਨਹੀਂ, ਹੁਣ ਨਿਊ ਤਕਨੀਕ ਦੇ ਕਾਰਨ ਫੇਸ ਜਿਹੜੀ ਹੁੰਦਾ ਵਾ ਸਕੈਨਿੰਗ ਵਗੈਰਾ ਹੋ ਕੇ ਤੇ ਉਸੇ ਵੇਲੇ ਨਾਲ ਹੀ ਬਣ ਜਾਂਦਾ। ਤੇ ਸਾਰਾ ਮੈਂ ਅਕਾਊਂਟ ਨੰਬਰ ਵਗੈਰਾ ਸਾਰਾ ਭਰ ਲਿਆ ਸੀਗਾ। ਤੇ ਇਹ ਵੀ ਕਾਫੀ ਦਿਨਾਂ ਦਾ ਮੇਰਾ ਉਲਝਿਆ ਪਿਆ ਸੀ ਕੰਮ। ਤੇ ਮੈਂ ਗਗਨ ਸਿਸਟਰ ਨੂੰ ਕਿਹਾ, ਮੈਂ ਕਿਹਾ ਸਿਸਟਰ ਮੇਰਾ ਉਹਨਾਂ ਨਾਲ ਹੀ, ਉਹਨਾਂ ਨੇ ਅਪਲਾਈ ਕੀਤਾ ਸੀ ਮੇਰਾ। ਤੇ ਫਿਰ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਸਿਸਟਰ ਮੇਰਾ ਅਕਾਊਂਟ ਵਗੈਰਾ Google AdSense ਸਾਰਿਆਂ ਦੇ ਆਏ ਜਾਂਦੇ, ਤੁਹਾਡਾ Google AdSense 'ਤੇ ਆਉਣਾ ਨਹੀਂ, ਕਿਉਂਕਿ ਤੁਸੀਂ ਆਲਰੇਡੀ Google AdSense ਤੁਹਾਡਾ ਨਾਲ ਬਣਾ ਲਿਆ ਸੀਗਾ ਤੇ ਵੈਰੀਫਿਕੇਸ਼ਨ ਵਗੈਰਾ ਹੋ ਗਈ ਸੀ ਸਾਰਾ ਕੁਛ, ਤੇ ਬਸ ਇੱਕ ਅਕਾਊਂਟ ਨੰਬਰ ਭਰਨਾ ਸੀ, ਉਹ ਵੀ ਪਰਸੋਂ ਮੈਂ ਭਰ ਲਿਆ ਤੇ ਸਾਰੇ ਕੰਮ ਜਿਹੜੇ ਮੇਰੇ ਉਹ ਨਿਬੜ ਗਏ ਨੇ। ਹੁਣ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ $100 ਬਣਨਗੇ ਜਿੱਦਣ ਤੇ ਉੱਦਣ ਪੇਮੈਂਟ ਆਏਗੀ। ਤੇ ਤੁਹਾਡੇ ਹੀ ਭੈਣ ਭਰਾਵਾਂ ਦੇ ਸਾਥ ਸਪੋਰਟ ਨਾਲ ਹੀ ਅੱਗੇ ਵਧਣਾ ਹੈ। ਤੇ ਵਲੌਗ ਨੂੰ ਪੂਰਾ ਦੇਖਿਆ ਕਰੋ ਪਲੀਜ਼, ਤੇ ਸਕਿਪ ਨਾ ਕਰਕੇ ਨਾ ਦੇਖਿਆ ਕਰੋ, ਤੇ ਐਡ ਵੀ ਜ਼ਰੂਰ ਦੇਖਿਆ ਕਰੋ, ਕੋਈ ਐਡ ਦਾ ਹੀ ਸਾਨੂੰ ਬੈਨੀਫਿਟ ਹੈ, ਐਡ ਸਕਿਪ ਨਾ ਕਰਿਆ ਕਰੋ ਪਲੀਜ਼। ਅਗਰ ਤੁਹਾਨੂੰ ਅੱਜ ਦਾ ਵਲੌਗ ਮੇਰਾ ਥੋੜ੍ਹਾ ਜਿਹਾ ਵੀ ਵਧੀਆ ਲੱਗਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਅੱਜ ਦਾ ਵਲੌਗ ਫਿਰ ਅਸੀਂ ਇੱਥੇ ਖਤਮ ਕਰਦੇ ਹਾਂ। ਕੱਲ੍ਹ ਮਿਲਦੇ ਹਾਂ ਤੁਹਾਨੂੰ, ਕੱਲ੍ਹ ਤੋਂ ਨਵਾਂ ਵਲੌਗ ਲੈ ਕੇ ਆਉਂਦੇ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। Okay, bye bye, take care. ਹੱਸਦੇ ਵਸਦੇ ਰਹੋ ਆਪਣੇ ਆਪਣੇ ਘਰਾਂ ਵਿੱਚ, ਸੱਚੇ ਪਾਤਸ਼ਾਹ ਤੁਹਾਨੂੰ ਤਰੱਕੀਆਂ ਬਖਸ਼ੇ। ਤੇ ਇੱਥੇ ਮੈਂ ਸਬਜ਼ੀ ਰਾਤ ਦੀ ਬਣਾ ਲਈ, ਇਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਤੀ, ਹਲਵਾ ਕੱਦੂ। ਤੇ ਇਸ ਤੋਂ ਬਾਅਦ ਫਿਰ ਮੈਂ ਕੁਛ ਸ਼ੂਟ ਨਹੀਂ ਸੀ ਕੀਤਾ। ਚਲੋ ਮਿਲਦੇ ਹਾਂ ਫਿਰ ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ। Okay, bye bye, take care.